ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਕੋਟ ਫਤੂਹੀ ਤੋਂ ਲਾਈਵ ਹੋ ਰਹੇ ਹਾਂ, ਜਿੱਥੇ ਮਨਰੀਤ ਕਰਿਆਨਾ ਸਟੋਰ ਦੇ ਉੱਤੇ ਰਾਤੀ ਚੋਰੀ ਹੋਈ ਆ। ਇਹਨਾਂ ਦਾ ਇੱਕ ਸਿਲੰਡਰ ਚੋਰੀ ਹੋ ਗਿਆ। ਆਓ ਦੁਕਾਨ ਦੇ ਮਾਲਕ ਨਾਲ ਗੱਲਬਾਤ ਕਰੀਏ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਆਪਣਾ ਨਾਮ ਦੱਸੋ ਪਹਿਲਾਂ, ਕੀ ਹੈ?
ਰਾਮਪਾਲ ਜੀ।
ਇਹ ਕਰਿਆਨੇ ਦੀ ਦੁਕਾਨ ਕਿੰਨੇ ਕੁ ਚਿਰ ਤੋਂ ਕਰਦੇ ਆ?
ਕੋਈ 3 ਕੁ ਸਾਲ ਹੋ ਗਏ ਜੀ।
ਹਾਂਜੀ, ਇਹ ਰਾਤੀ ਫਿਰ ਕਿੱਦਾਂ ਤੁਹਾਡੇ ਚੋਰੀ ਹੋਈ ਆ?
ਅਸੀਂ ਰਾਤ ਨੂੰ ਦੁਕਾਨ 8 ਵਜੇ ਬੰਦ ਕਰਕੇ ਘਰ ਚਲੇ ਗਏ।
ਹਾਂਜੀ।
ਤੇ ਜਦੋਂ ਸਵੇਰੇ 7 ਵਜੇ ਆ ਕੇ ਦੇਖਿਆ, ਤੇ ਪਿਛਲੇ ਪਾਸੇ ਕਮਰੇ ਦੇ ਵਿੱਚ ਪਹਿਲਾਂ ਦੋ ਸਿਲੰਡਰ ਪਏ ਸੀਗੇ।
ਹਾਂਜੀ। ਹਾਂਜੀ।
ਤੇ ਜਦ ਸਵੇਰੇ ਆ ਕੇ ਦੇਖਿਆ, ਇੱਕ ਸਿਲੰਡਰ ਵਿੱਚੋਂ ਚੋਰੀ ਹੋ ਚੁੱਕਾ ਪਿਆ ਜੀ।
ਇੱਕ ਉੱਥੇ ਪਿਆ ਰਿਹਾ?
ਇੱਕ ਉੱਥੇ ਪਿਆ ਰਿਹਾ।
ਅੱਛਾ ਜੀ।
ਹਾਂਜੀ। ਬਾਕੀ ਹੋਰ ਸਮਾਨ ਉੱਥੇ ਪਿਆ।
ਹਾਂਜੀ।
ਲੋਹੇ ਦਾ ਸਮਾਨ ਪਿਆ, ਜਿਹੜਾ ਦਰਵਾਜ਼ੇ ਲੱਗਣ ਵਾਲੇ ਆ।
ਠੀਕ ਆ।
ਟੁੱਲੂ ਪੰਪ ਪਿਆ, ਪੱਖਾ ਪਿਆ, ਉਹ ਉੱਥੇ ਮੌਜੂਦ ਆ ਇਸ ਟਾਈਮ ਜੀ।
ਉਹ ਹੋਰ ਨਹੀਂ ਕਿਸੇ ਨੇ ਚੱਕਿਆ, ਇੱਕ ਸਿਲੰਡਰ ਹੀ ਚੱਕਿਆ?
ਸਿਲੰਡਰ ਚੱਕਿਆ, ਖਾਲੀ ਸਿਲੰਡਰ ਚੱਕਿਆ ਜੀ।
ਤੁਸੀਂ ਘਰ ਸੌਂ ਜਾਂਦੇ ਤੇ ਰਾਤ ਨੂੰ ਦੁਕਾਨ 'ਚ ਨਹੀਂ ਸੌਂਦੇ?
ਦੁਕਾਨ ਤੇ ਨਹੀਂ ਸੌਂਦੇ ਜੀ।
ਅੱਛਾ ਜੀ।
ਕਿਉਂਕਿ ਪਿੱਛੇ ਬਿਜਲੀ ਹੈ ਨਹੀਂ, ਇਸ ਕਰਕੇ ਇੱਥੇ ਨਹੀਂ ਹਾਂਜੀ, ਹਾਂਜੀ।
ਠੀਕ ਹੈ, ਬਿਜਲੀ ਕਨੈਕਸ਼ਨ ਹੈ ਨਹੀਂ। ਤੇ ਕੋਈ ਤੁਹਾਨੂੰ ਸ਼ੱਕ ਕਿਸੇ ਤੇ?
ਸ਼ੱਕ ਮੈਂ ਬਿਨਾਂ ਦੇਖੇ ਕਿਸੇ ਨੂੰ ਕੁਝ ਨਹੀਂ ਕਹਿ ਸਕਦਾ।
ਠੀਕ ਆ।
ਹਾਂਜੀ, ਹਾਂਜੀ। ਮੈਂ ਬਜ਼ੁਰਗ ਬੰਦਾ ਹਾਂ, ਮੈਂ ਕਿਸੇ ਨੂੰ ਕੁਝ ਨਹੀਂ ਕਹਿ ਸਕਦਾ।
ਠੀਕ ਆ। ਇਹ ਸਾਡੇ ਰਾਮਪਾਲ ਜੀ ਐਕਸ ਸਰਵਿਸਮੈਨ ਵਾ ਕਿ ਹੁਣ ਕਾਫੀ ਓਲਡ ਮੈਨ ਹੋ ਗਿਆ ਆ ਕਿ ਬਹੁਤਾ ਫਿਰ ਤੁਰ ਨਹੀਂ ਹੁੰਦਾ, ਕਿ ਆਪਣਾ ਰੋਟੀ ਰੋਜੀ ਦਾ ਹੀ ਨਹੀਂ ਆ, ਕਰਿਆਨੇ ਤੋਂ ਹੀ ਕੰਮ ਚਲਾਉਂਦੇ ਆ। ਤਾਂ ਚੋਰਾਂ ਦੀ ਲਗਭਗ ਬਹੁਤ ਇਲਾਕੇ 'ਚ ਭਰਮਾਰ ਆ, ਚੋਰੀਆਂ ਬਹੁਤ ਹੋ ਰਹੀਆਂ। ਅਜੇ ਤੱਕ ਕੋਈ ਚੋਰ ਜਿਹੜੇ ਇਲਾਕੇ 'ਚ ਠੱਲ੍ਹ ਨਹੀਂ ਪਈ ਆ, ਫੜ ਨਹੀਂ ਹੋਇਆ।
ਹਾਂਜੀ।
ਨਿੱਤ ਚੋਰੀਆਂ ਹੋ ਰਹੀਆਂ। ਇੱਕ ਸਪਲੈਂਡਰ ਵਾਲੇ ਮੋਟਰਸਾਈਕਲ ਸਾਡੇ ਕੋਟਫਤੂਹੀ ਦੇ ਇਲਾਕੇ ਦੇ ਵਿੱਚ ਬਹੁਤ ਸਰਗਰਮ ਆ। ਉਹ ਦਿਨ ਦਿਹਾੜੇ ਕੋਈ ਨਾ ਕੋਈ ਚੋਰੀ ਕਰਦੇ ਆ। ਇੱਕ ਕੋਟਫਤੂਹੀ ਦੇ 3 ਕੁ ਦਿਨ ਹੋ ਗਏ ਮੋਟਰਸਾਈਕਲ ਚੋਰੀ ਹੋਇਆ। ਉਹਨਾਂ ਜਦੋਂ ਉੱਧਰ ਪਚਨੰਗਲਾ ਨੂੰ ਰੇਹੜਾ ਇੱਕ ਕਰਿਆਨੇ ਦਾ ਇੱਥੋਂ ਕੋਟ ਤੋਂ ਲੱਦ ਕੇ ਪਿੰਡ ਚੇਲੇ ਨੂੰ ਜਾ ਰਿਹਾ ਸੀ, ਰਾਹ ਦੇ ਵਿੱਚ ਉਹਨੇ ਉਹ ਰੇਹੜਾ ਰੋਕ ਕੇ ਉੱਥੋਂ ਦੋ ਟੀਨ ਰਿਫਾਈਂਡ ਦੇ ਲਾਹ ਲਏ ਤੇ ਉਹ ਵੀ ਲੈ ਕੇ ਫਰਾਰ ਹੋ ਗਏ। ਗਰੀਬ ਬੰਦੇ ਦੇ ਉਹ ਗਲ ਪੈਸੇ ਪੈ ਗਏ ਆ। ਸੋ ਮੈਂ ਸ਼ਾਸਨ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਚੋਰਾਂ ਨੂੰ ਨੱਥ ਪਾਈ ਜਾਵੇ, ਜਲਦੀ ਜਲਦੀ ਫੜਨ ਦੀ ਕੋਸ਼ਿਸ਼ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।